ਸੁੱਖ ਫੋਨ ਕਰ ਲੈ, ਚਾਹ ਕੋਲ ਹੁਣ ਲਾਇਆ ਹੀ ਆਉਣੀ ਉਧਰ ਕੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਅੱਜ ਫਿਰ ਬਾਈਆਂ ਕੋਲ ਕੋਈ ਚਾਰ ਪੰਜ ਲੈ ਝੋਟੇ ਆ, ਪਰ ਝੋਟੀਆਂ ਕਰੀਏ ਫਿਰ ਆਪਾਂ ਦੱਸਦੀਆਂ ਕਿ ਹੈਗੀਆਂ ਕੁਆਲਿਟੀ ਪੂਰੀ।
ਹਰਿਆਣੇ ਦੀ ਹਰਿਆਣੇ ਦੀ।
ਤੇ ਆ ਹੁਣ ਵੀਰਾਂ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੰਦੀਪ ਜੀ ਕੀ ਹਾਲ ਜੀ?
ਵਧੀਆ ਬਾਈ ਜੀ ਵਧੀਆ, ਹੋਰ ਸੁਣਾਓ?
ਵਧੀਆ ਚਾਹੀਦਾ। ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੀ?
ਮੇਰਾ ਮੇਰਾ ਬਾਈ ਜੀ ਮੇਰਾ।
ਚਲੋ ਮੇਰਾ ਚਾਹੀਦਾ ਆ ਜੀ।
ਚਲੋ ਕਿਵੇਂ ਚੱਲ ਰਿਹਾ ਬਾਈ ਜੀ ਕੰਮ?
ਬਹੁਤ ਵਧੀਆ, ਬਾਬੇ ਨਾਨਕ ਦੀ ਕਿਰਪਾ ਜੀ, ਬਹੁਤ ਵਧੀਆ ਕੰਮ।
ਚਲੋ ਕਿਰਪਾ ਹੀ ਚਾਹੀਦਾ ਜੀ। ਮਾਲ ਹੁਣ ਤਾਂ ਬੜਾ ਸ਼ੀਸ਼ੇ ਨੂੰ ਕੱਢ ਕੇ ਲੈਣ ਲੱਗ ਗਏ ਜੀ।
ਸੀਜ਼ਨ ਆ ਭਾਜੀ ਲੱਭਦਾ ਪਿਆ ਬੜਾ ਔਖਾ ਜੀ।
ਉਧਰੋਂ ਤੇਜ਼ ਕੰਮ ਆ ਕਿ ਉਧਰ ਤੁਸੀਂ ਮਾਲ ਦਾ ਸੁਧਾਰ ਕਰ। ਹਾਂਜੀ
ਮੈਂ ਤੁਹਾਨੂੰ ਪਿਛਲੀ ਵੀਡੀਓ ਦੱਸਿਆ ਗਿਆ ਵੀ ਦੋ ਮਈਆਂ ਕੀ ਉਧਰ ਦੀਆਂ ਲਿਆਉਣੀਆਂ ਵੀਹ ਵੀਹ ਕਿਲੋ ਵਾਲੀਆਂ, ਤੇ ਪੰਜ ਹਜ਼ਾਰ ਕੀ ਲਿਆਂਦੀਆਂ ਜੀ ਮੈਂ।
ਹਾਂਜੀ ਹਾਂਜੀ ਠੀਕ ਆ, ਲੈਂਦੇ ਜੀ।
ਹਾਂਜੀ ਹਾਂਜੀ, ਜਦੋਂ ਇੱਧਰ ਦੀਆਂ ਉਹ ਵੀ ਦੱਸੀ ਦਾ, ਜਿਹੜੀ ਜੇ ਉਧਰੋਂ ਆਈ ਕੋਈ ਤਾਂ ਉਹ ਵੀ ਆਪਾਂ ਦੱਸ ਕੇ ਦਵਾਂਗੇ, ਜੇ ਇੱਧਰ ਦੀ ਆਪਾਂ ਦੱਸ ਕੇ ਦਵਾਂਗੇ ਵੀ ਇੱਧਰ ਦੀ ਮੈਂ ਵਾਂ, ਦੇਸੀ ਮੈਂ ਵਾਂ।
ਚਲੋ ਚਲੋ ਵਧੀਆ ਬਾਈ ਜੀ, ਕਿਹੜੀ ਗੱਲ ਆ। ਹਾਂ ਬਿਲਕੁਲ, ਬਸ ਬਸ ਜੀ ਬਸ, ਜਾਣਾ ਜਾਣਾ ਜ਼ਰੂਰੀ ਹੈ ਜੀ।
ਜਿਹੜੀ ਉੱਧਰ ਦੀ ਉਹ ਵੀ ਦੱਸ ਕੇ ਦਵਾਂਗੇ। ਤੇ ਅੱਜ ਪੰਜ ਮੱਝਾਂ ਜੀ।
ਚਲੋ ਅੱਜ ਫਿਰ ਕਿੰਨੇ ਬਾਈ ਜੀ? ਚਲੋ ਕਰੋ ਸ਼ੁਰੂ।
ਹਾਂਜੀ,
ਇਹਦੇ ਬਾਰੇ ਦੱਸੋ ਨੀਲੀ ਬਾਰੇ।
ਇਹ ਸੰਦੀਪ ਜੀ
ਨੀਲੀ ਆਤੀ ਆਤੀ ਕਰਾਈ ਹੈ ਤੇ ਆਤੇ ਫਿਰ ਕੱਢ ਲਿਆਂਦੀ ਹੈ।
ਆਤੀ ਆਤੀ ਸੰਦੀਪ ਜੀ ਬਲੈਤਨ ਗਾਂ ਵਾ, ਬਲੈਤਨ ਗਾਂ ਜੇ ਹਿਸਾਬ ਲਾ ਲਓ।
ਹਾਂਜੀ ਵਾਕਈ ਬਲੈਤਨ ਆਈਆਂ ਜੀ।
ਅਜੇ ਮੈਂ ਹਫਤਾ ਨਹੀਂ ਸੁਣਦੀ, ਚਲੋ ਉੱਧਰ ਕੇ ਹੁਣ ਦੂਜੇ ਕਰਕੇ ਥਾਂ ਕਰਕੇ ਸੂਬੇ ਤੇ ਵੱਖਰੀ ਗੱਲ।
ਨਹੀਂ ਹਾਂਜੀ ਹਾਂ ਬਿਲਕੁਲ ਬਿਲਕੁਲ ਜੀ। ਮੈਂ ਹੀ ਬੜੀ ਭਾਰੀ ਹੈ।
ਅਜੇ ਇੱਕ ਹਫਤਾ ਮੈਂ ਖੜੂਗੀ ਤਾਂ ਨਹੀਂ, ਇਹ ਇੱਧਰ ਦੀ ਮੈਂ ਜੀ, ਇਹ ਇੱਧਰ ਦੀ ਮੈਂ ਵਾ, ਇਹ ਨਹੀਂ ਉਧਰੋਂ ਲਈ ਐਵੇਂ ਆਖੀ ਉਧਰੋਂ ਲਈ, ਇਹ ਜਿਹੜੀ ਉੱਧਰ ਦੀ ਉਹ ਦੱਸਾਂਗੇ।
ਇਧਰੋਂ ਲਈਏ ਜੀ ਇਹ ਇਹ ਇੱਧਰ ਲਈ ਹਨਾ। ਹੂੰ ਲਓ ਜੀ ਨਿਸ਼ਾਨੀਆਂ ਸਾਰੀਆਂ ਆ ਚੁੱਕੀਆਂ ਤੇ ਚੈੱਕ ਕਰੋ।
ਹਾਂਜੀ,
ਲਿਓ ਆਜੋ ਜੀ।
ਵੈਸੇ ਗਰੰਟੀ ਬੜੀ ਦੁੱਧ ਦੀ ਇਹਦੀ ਵੈਸੇ, ਬਾਕੀ ਆਪੇ ਚੱਡਾ ਵੇਖ ਕੇ ਕੋਈ ਹਿਸਾਬ ਲਾ ਲਿਆ, ਅਸੀਂ ਕਿਹੜੀ ਹੱਥੀ ਚੋਈ ਆ, ਬਸ ਦੁੱਧ ਚਲੋ ਬਹੁਤ ਦੀ ਗਰੰਟੀ ਆ, ਵੱਡੀ ਆ, ਪੂਰੀ ਵੱਡੀ ਮੈਂ।
ਆ ਪਿਓਰ। ਨਹੀਂ ਨਹੀਂ ਆ ਬਿਲਕੁਲ ਜੀ, ਵੱਡੀ ਮੈਂ ਭਾਰੀ ਪੂਰੀ ਦੁੱਧ ਵਾਲੀ ਮੈਂ ਨਾਲੇ ਆ ਜੀ।
ਹਾਂਜੀ, ਸਹੀ ਲਿਆ ਜੀ।
ਬਸ ਠੀਕ ਹੈ ਜੀ। ਮੈਂ ਬੜੀ ਚੰਗੀ ਰਿਕਾਰਡ ਵਾਲੀ ਮੱਝ ਹੈ ਜੀ, ਅਜੇ ਪਰਵਾਹ ਕੋਈ ਨਹੀਂ ਮੈਨੂੰ। ਆਜੋ ਜੀ ਆਜੋ ਆਜੋ। ਉਹ ਵੀ ਕਿਸੇ ਚੰਗੇ ਸੀਮਨ ਜਿਹੜੇ ਟੈਗ ਪਏ ਨਾ, ਚੰਗੇ ਸੀਮਨ ਦੀ ਹੋਊਗੀ। ਤੇ ਤੁਹਾਡੇ ਇੱਧਰ ਸਰਕਾਰੀ ਸਾਨ ਦੇ ਬੜੇ ਟੀਕੇ ਟੂਕੇ ਚੰਗੇ ਲੱਗੀ ਜਾਂਦੇ ਆ। ਹਾਂਜੀ ਤੁਸੀਂ ਬਾਈ ਜੀ ਨਾ ਪੰਜ ਚਾਰ ਦਿਨ, ਹਾਂਜੀ ਪੰਜ ਹੂੰ, ਲੈ ਜਾਣੇ ਨੇ।
ਹਾਂਜੀ, ਅਜੇ ਪੰਜ ਚਾਰ ਦਿਨ ਲੈ ਜਾਓ ਸੰਦੀਪ ਜੀ, ਅਜੇ ਦਿਨ ਤੇ ਲੈ ਜਾਓ ਛੇ ਸੱਤ ਉਹਦਾ ਵੈਸੇ, ਪਰ ਚਲੋ ਉਧਰ ਕੇ ਸੂ ਵੀ ਆਪਾਂ ਕਹਿ ਨਹੀਂ ਸਕਦੇ, ਚਲੋ ਤੇ ਸੂ ਵੀ ਸਕਦੀ ਆ।
ਹੂੰ ਬਿਲਕੁਲ ਬਿਲਕੁਲ ਜੀ ਹਾਂ
ਬਾਕੀ ਉਹਦਾ ਮੈਂ ਬਣਨ ਵਾਲੇ ਨੂੰ ਕੋਈ ਸ਼ੱਕ ਸੂ ਵੀ ਪਊ ਨਾ, ਬਣਨ ਵੱਲੋਂ ਨਹੀਂ ਸ਼ੱਕ ਕੋਈ, ਮੈਂ ਤਾਂ ਬੜੀ ਬਹੁਤ ਵੈਸੇ।
ਹਾਂ ਬਿਲਕੁਲ ਜੀ। ਹਾਂਜੀ
ਸੰਦੀਪ ਜੀ ਮੈਂ ਤਾਂ ਬਹੁਤ ਚੰਗੀ, ਮੁੱਲ ਜਿੱਦਾਂ ਹੁਣ ਬਾਹਰ ਚੱਲਣ ਡਿਆ ਬਾਜ਼ਾਰ, ਭਾਵੇਂ ਡੇਢ ਹੀ ਕਰੀ ਜਾਈਏ, ਪਰ ਨਹੀਂ ਉਹ ਗੱਲ ਨਹੀਂ, ਮੁੱਲ ਇੱਕ ਵੀ, ਪਰ ਇੱਕ ਪੰਦਰਾਂ ਦੀ ਦੇਵਾਂਗੇ।
ਹਾਂਜੀ ਅੱਛਾ ਜੀ ਬਸ ਠੀਕ ਆ।
ਤੇ ਬਾਕੀ ਪਤਾ ਨਹੀਂ ਵੀਡੀਓ ਪੈਣ ਤੋਂ ਪਹਿਲਾਂ ਕੰਮ ਹੋ ਜਾਏ, ਕਾਰੀਗਰ ਬਹੁਤ ਮਗਰ ਲੱਗੇ, ਕੰਮ ਚੱਲਣ ਡਿਆ।
ਆ ਕੋਈ ਪਤਾ ਨਹੀਂ,
ਚੱਲਣ ਡਿਆ, ਥੋੜੀ ਕਸਰ ਰਹਿ ਗਈ ਬਸ।
ਆ ਦੋ ਦਿਨ ਦਾ ਦੋ ਦਿਨ ਦਾ ਗਾਹਕ ਹੋਣੀ ਆ ਗਏ ਜੀ।
ਬਾਕੀ ਮੈਂ ਬੜੀ ਆ ਨਾ, ਸਾਰੇ ਵੇਚਣ ਵਾਲੇ ਪੈਸੇ ਡਏ ਲਾਉਣ ਵਾਲੇ ਚੱਲਦੇ ਘੁਲੀ ਜਾਂਦੇ ਆਣਗੇ, ਤੇ ਬਾਕੀ ਮੈਂ ਬੜੀ ਆ, ਉੱਥੇ ਜਾਣੀ ਆ ਬਸ, ਉੱਥੇ ਜਾਣੀ ਹੈਗੀ।
ਹਾਂ ਬਿਲਕੁਲ ਜੀ, ਬਸ ਜਿਹਦੇ ਘਰ ਦਾ ਪਾਣੀ ਉੱਥੇ ਜਾਣਾ ਜੀ ਉਹਨੇ। ਹਾਂ ਬਸ ਆ ਜਾਓ,
ਮੈਂ ਚਲੋ ਹੁਣ ਵੀਡੀਓ ਪਾ ਹੀ ਲਈ, ਹੁਣ ਮਾਲ ਵੀ ਨੀ ਲੱਗਦਾ, ਇਕੱਠਾ ਹੁੰਦਾ ਨਹੀਂ ਇੰਨਾ, ਔਖਾ ਹੋ ਜਾਂਦਾ।
ਔਖਾ ਹੁੰਦਾ ਜੀ।
ਤੇ ਮੈਂ ਕਿਹਾ ਚੱਲ ਹੁਣ ਇਕੱਠੇ ਆਏ ਆ, ਪਹਿਲਾਂ ਵੀਡੀਓ ਪਾਓ, ਉਹਦਾ ਬਾਅਦ ਚ ਵੀ ਕਰਦਾ ਜੀ।
ਚਲੋ ਤੇ ਆਹ ਭਾਈ ਜੀ ਸੂਈ ਆ।
ਇਹ ਪਹਿਲਾ ਸੂਆ ਸੰਦੀਪ ਜੀ। ਹਾਂਜੀ, ਇਹ ਸੂਈ ਆ, ਕੱਲ੍ਹ ਸਵੇਰੇ ਸੂਈ ਆ ਜੀ।
ਹਾਂਜੀ ਹਾਂ, ਇਹ ਇਧਰੋਂ ਆਈ ਹੈ ਜੀ।
ਇਹ ਵੀ ਝੋਟੀ ਬੜੀ ਚੰਗੀ ਆ, ਕੱਲ੍ਹ ਸਵੇਰ ਦੀ ਸੂਈ ਆ ਜੇ। ਇਹ ਇੱਧਰ ਦੀ ਝੋਟੀ, ਇਹ ਇੱਧਰੋਂ ਲਈ ਝੋਟੀ।
ਠੀਕ ਆ। ਲਓ ਜੀ ਪਹਿਲਾ ਸੂਆ ਤੇ ਵੇਖੋ ਉਹਨਾਂ ਦੀ ਵੀ ਬੜੀ ਸੋਹਣੀ ਝੋਟੀ ਆ।
ਬਰੀਕੀਆਂ ਬਰਾਕੀਆਂ ਬੜੀਆਂ, ਪਰ ਠੰਡੀ ਬੜੀ ਹੈ ਝੋਟੀ।
ਹਾਂਜੀ ਹੂੰ ਹੂੰ ਹਾਂ
ਫੇਰ ਠੰਡੀ ਬੜੀ ਝੋਟੀ ਬਹੁਤ, ਉਹ ਠੰਡੀ ਆ, ਥਣ ਥੱਪਾ ਬਹੁਤ ਸੋਹਣਾ ਕੱਢਦੀ ਆ, ਚਵਾਈ ਬੜੀ ਟੌਪ ਦੀ ਆ। ਵੇਖੋ ਸੋਹਣੀ ਬੜੀ ਝੋਟੀ ਹੈ, ਤੇ ਪ- ਪੱਖ ਤੇ ਉਧਰ ਰੱਖਦੀ, ਪਰ ਨਹੀਂ ਝੋਟੀ ਆਪਣੀ ਇੱਧਰ ਦੀ ਉਹਦੇ ਰੱਖ।
ਤੋਰ ਲਓ ਜੀ। ਬਿਲਕੁਲ ਨਹੀਂ, ਬਹੁਤ ਨਸਲ ਆ ਬਾਈ ਜੀ ਝੋਟੀ ਦੇ।
ਹਾਂਜੀ, ਵੇਖੋ ਲੇਵਾ ਕਿੰਨਾ ਚੱਜਣਾ ਮਈਆਂ ਵਾਲਾ ਲੇਵਾ ਜੀ।
ਆ ਆ ਜਾਓ ਜੀ, ਆ ਜਾਓ, ਲਿਆਓ। ਬਸ ਠੀਕ ਆ। ਹਾਂਜੀ
ਵੀਰ ਜੀ, ਝੋਟੀ ਦੇ ਮੇਰੇ ਹਿਸਾਬ ਨਾਲ ਦੁੱਧ ਬਾਰਾਂ ਤੇਰਾਂ ਕਿਲੋ ਤਾਂ ਜਾਊਗੀ ਅਜੇ। ਤਿੰਨ ਤਿੰਨ ਕਿਲੋ ਹੀ ਚੋਈ ਮੰਨ ਲਾ, ਦੋ ਟਾਈਮ ਚੋਈ ਅਜੇ, ਕੱਲ ਸਵੇਰ ਦੀ ਸੂਈ ਆ।
ਠੀਕ ਆ, ਬਿਲਕੁਲ।
ਤਿੰਨ ਤਿੰਨ ਕਿਲੋ ਚੋਈ, ਜ਼ਿਆਦਾ ਨਹੀਂ ਚੋਈ ਅਜੇ।
ਹਾਂਜੀ
ਤੇ ਬਾਕੀ ਝੋਟੀ ਦਾ ਬੜੀ ਮੁੱਲ ਕਰਾਉਣ ਭਾਵੇਂ ਲੱਖ ਕਰੀਏ ਭਾਵੇਂ ਸਵਾ ਕਰੀਏ, ਉਹ ਗੱਲ ਵੱਖਰੀ ਹੈਗੀ। ਝੋਟੀ ਦੇ ਦਾਂਗੇ ਹਾਂ ਨਾ ਜਿਹੜੀ ਪਚਾਨਵੇਂ ਹਜ਼ਾਰ ਦੀ, ਜਿਹਦੇ ਵਿੱਚੋਂ ਹਜ਼ਾਰ ਇੱਕ ਛੋੜ, ਚੁਰਾਨਵੇਂ ਦੀ।
ਪਚਾਨਵੇਂ ਹਜ਼ਾਰ ਚੁਰਾਨਵੇਂ ਦੀ।
ਉਹ ਵੀ ਜੇ ਹੁਣ ਕੋਈ ਮੰਗੂਗਾ, ਜੇ ਦੁੱਧ ਤੇ ਨਹੀਂ ਚੜੀ ਝੋਟੀ, ਜੇ ਦੁੱਧ ਤੇ ਚੜ ਗਈ ਫੇਰ ਝੋਟੀ ਵੱਧ ਜਾਣੀ ਅੱਜ ਦੀ ਗੱਲ ਜਿਹੜੀ ਆ।
ਬਿਲਕੁਲ ਠੀਕ ਆ। ਚਲੋ ਕੋਈ ਨਹੀਂ, ਠੀਕ ਆ।
ਹਾਂਜੀ, ਤੇ ਬਾਕੀ ਠੰਡੀ ਧੀਰੀ ਆ, ਥਣ ਬੜਾ ਵਾ, ਫੇਰ ਭੋਲੀ ਰੂ ਵਰਗੀ, ਚਵਾਈ ਚੂਈ ਬੜੀ ਟੌਪ ਦੀ ਹੈਗੀ।
ਹਾਂ ਠੀਕ। ਕੱਟੀ ਕੱਟੀ ਆ ਗਈ ਨਾ, ਕੱਟੀ ਆ ਗਈ।
ਮਗਰ ਕੱਟੀ ਜੇ, ਕੱਟੀ ਆ ਠੰਡੀ ਧੀਰੀ।
ਚਲੋ ਲਓ ਜੀ, ਹੁਣ ਇਹ ਵੀ ਜਿਹੜਾ ਮੈਂ ਨਾ ਥਣ ਨਾ, ਇਹ ਲక్ష్ਮੀ ਮੈਂ ਸੀ ਬਾਰਾਂ ਦੇ ਵਿਕੀ ਸੀ ਪੱਚੀ ਲੱਖ ਦੀ, ਤੇ ਉਹਨਾਂ ਨੂੰ ਥਾਣਾ ਬਾ ਵੇਖ ਬਹੁਤ ਸੋਹਣਾ ਥਾਣਾ ਤੇ ਮੈਂ ਦੀ ਕੁਆਲਿਟੀ ਬੜੀ ਹੈ ਜੀ।
ਹਾਂਜੀ, ਥਣ ਬੜਾ ਜੇ ਟੌਪ ਦਾ। ਹਾਂਜੀ,
ਆਹ ਵੇਖੋ, ਹਾਂ ਬਿਲਕੁਲ ਜੀ, ਸਹੀ ਗੱਲ ਹੈ ਜੀ।
ਬਾਕੀ ਲੇਵਾ ਪੂਰਾ ਬਹੁਤ ਸਫਾਈ ਵਾਲਾ ਜੀ।
ਹਾਂ ਬਿਲਕੁਲ।
ਗਾਵਾਂ ਨਾਲੋਂ ਵੱਧ ਚੱਡਾ ਬਣਾਉਂਦੀ ਹੈ।
ਇਹ ਸੰਦੀਪ ਉਧਰ ਦੀ ਜੀ ਮੈਂ, ਇਹ ਉਧਰੋਂ ਆਹ ਜੋੜਾ ਹੀ ਉਧਰ ਦਾ ਜੀ।
ਅੱਛਾ ਇਹ ਉਧਰ ਨੂੰ ਆਈ ਆ। ਹਾਂਜੀ ਹਾਂਜੀ, ਇਹ ਜੋੜਾ ਲੈ ਕੇ ਨਾ ਤੁਸੀਂ ਤੋਰੋ ਜੀ, ਬੱਚਾ ਇਹਦੇ ਮਗਰ।
ਇਹ ਮਈਆਂ ਹਰਿਆਣੇ ਦੀਆਂ ਜੀ, ਇਹ ਜੋੜਾ ਉਧਰ ਦਾ ਤੋਰ ਇਹਨੂੰ। ਇਹਦੇ ਮਗਰ ਕੱਟੀ ਜੇ, ਇਹ ਵੀ ਕੱਲ ਦੁਪਹਿਰੇ ਜੇ ਸੂਈ ਜੇ, ਕੱਲ ਦੀ ਸੂਈ ਹੈ ਵੀ, ਦੂਜਾ ਸੂਆ ਝੋਟੀ ਦਾ।
ਲਓ ਜੀ ਵੇਖੋ, ਬਹੁਤ ਟੌਪ ਦੀ ਮੈਂ ਵਾ। ਹੂੰ
ਵੇਖੋ ਬਾਹਰ ਲੇਵਾ ਦਾ ਨਾਲ,
ਨਹੀਂ ਨਹੀਂ ਠੀਕ ਹੈ ਭਾਜੀ।
ਅਜੇ ਬੋੜਾ ਸਾਫ ਸੂਫ ਕੀਤੀ ਆ ਮੈਂ।
ਹਾਂ ਬਹੁਤ ਕੁਆਲਿਟੀ ਮੈਂ ਇਹਦੇ ਜੀ।
ਹਾਂਜੀ,
ਇਹ ਜਾਂ ਤੁਹਾਨੂੰ ਪਤਾ ਰਕਮਾਂ ਲੱਗਦੀਆਂ ਜੀ। ਆਓ ਆ ਜਾਓ ਆ ਜਾਓ ਨਾਲ। ਹਾਂਜੀ ਭਾਜੀ,
ਬਾਕੀ ਠੰਡੀ ਬੜੀ, ਬੱਚਾ ਲਾ ਕੇ ਵੀ ਦਿਖਾ ਦੇਣਾ ਸੰਦੀਪ ਜੀ। ਅਜੇ ਬੌਲਾ ਹੀ ਆ ਮੈਂ ਕੋ, ਬੌਲਾ ਦਸ ਕਿਲੋ ਹੋਊਗਾ ਮੈਂ ਕੋ।
ਹਾਂਜੀ। ਹੂੰ ਹੂੰ ਠੀਕ ਆ।
ਵੈਸੇ ਇਹਦੀ ਵੀ ਅਠਾਰਾਂ ਕਿਲੋ ਦੀ ਗਾਰੰਟੀ ਹੁੰਦਾ ਪਿੱਛੋਂ, ਵੈਸੇ ਹੁਣ ਚਲੋ ਵਿੱਚ ਬਾਕੀ ਸੇਵਾ ਦਾ ਆਪਣੀ ਦਾ ਆਪਣਾ, ਠੀਕ ਹੈ ਜੀ।
ਸੇਵਾ ਬਾਜੀ, ਸੇਵਾ।
ਤੇ ਸਟਾਰਟਿੰਗ ਦਸ ਕਿਲੋ ਦੀ ਮੈਂ ਦੀ।
ਸਟਾਰਟਿੰਗ ਹੀ ਜਿਹੜੀ ਦਸ ਕਿਲੋ ਹੋਈ
ਵਾਹ, ਠੀਕ ਹੈ ਜੀ।
ਹਾਂਜੀ, ਇੰਨੀ ਦੁੱਧ ਵਾਲੀ ਆ, ਕੱਲ ਦੀ ਸੂਈ ਆ, ਸਟਾਰਟਿੰਗ ਹੀ ਇੰਨੀ ਆ। ਬੱਚਾ ਕੇ ਲੱਗਦਾ ਚਵਾਈ ਐਡੀ ਵਧੀਆ, ਮੈਂ ਗੱਲ ਛੱਡ ਦਾਂ, ਕੁੱਤੀਆਂ ਪਾਉਂਦੀ ਥੱਲੇ, ਬਹੁਤ ਟੌਪ ਦੀ ਚਵਾਈ ਆ।
ਬਸ ਠੀਕ ਆ।
ਲਾ ਦਿਓ ਬੱਚਾ,
ਹਾਂਜੀ ਜੀ।
ਲਾ
ਲਾ ਲਓ, ਲਾ ਲਓ ਬੱਚਾ, ਲਾ ਲਓ, ਕੋਈ ਨਹੀਂ, ਲਾ ਲਓ।
ਲਾ ਦੇ, ਲਾ ਦੇ।
ਤੇ ਬਾਜੀ ਫਿਰ ਇਹਦੀ ਕੀਮਤ?
ਇਹ ਤਾਂ ਧਾਰਾ ਮਰਵਾ ਦੀ ਕਰ ਲਈ ਕਰਨੀ ਆ।
ਆ ਜਾਓ ਫਿਰ, ਇੱਧਰ ਆ ਜਾਓ, ਇੱਧਰ ਆ ਜਾਓ,
ਨਹੀਂ ਕੋਈ ਗੱਲ ਨੀ, ਮਾਰਦੀ ਇੱਕ ਤੇ
ਆ ਜਾਓ,
ਸੁੱਕ ਲਾ ਬੱਚਾ
ਲਾ ਬੱਚੇ ਦਾ ਬਹੁਤ ਜ਼ਿਆਦਾ ਮਰਦੇ ਦਾ ਜਿਆਦਾ ਖਲੋਂਦੀ ਨਹੀਂ। ਇੱਕ ਮਿੰਟ,
ਇਹਦਾ ਦੱਸ ਦੀ ਨਹੀਂ
ਆ ਜਾਓ, ਕੋਈ ਇੱਧਰ ਆ ਜਾਓ ਤੁਸੀਂ। ਆਪਣੇ ਇਹ ਇਹ ਵੀ ਵੀਹ ਕਿੱਲੋ ਵਾਲੇ,
ਇਹ ਵੀਹ ਕਿਲੋ, ਵੀਹ ਤੋਂ ਪਲੱਸ ਵਾਲੀ ਵੀਰ, ਵੀਹ ਤੋਂ ਦੂਜੇ ਸੂਏ ਇਹਨੇ ਵੀਹ ਕਿਲੋ ਦੁੱਧ ਕੱਢਿਆ ਵਾ।
ਵੀਹ ਦੇ ਪਲੱਸ ਵਾਲੇ ਆ ਜੀ। ਹਾਂ,
ਅਠਾਰਾਂ ਕਿਲੋ ਦੁੱਧ ਬੰਦੇ ਨੇ ਚੋਇਆ ਬੱਚੇ ਤੋਂ ਬਗੈਰ, ਜਿਹੜਾ ਵਾ ਬੱਚੇ ਦਾ ਦੁੱਧ ਨਹੀਂ ਪਾਇਆ ਵਿੱਚ ਉਹਨੇ।
ਅੱਛਾ, ਠੀਕ ਆ।
ਪਹਿਲੇ ਸੂਏ ਬੰਦੇ ਨੇ ਉਧਰੋਂ ਲਿਆਂਦੀ ਆ, ਜਿਹੜਾ ਕਰਨਾਲ ਤੋਂ ਰੋਡ ਜੀਂਦ ਨੂੰ ਜਾਂਦਾ ਨਾ, ਤੇ ਉਹ ਤੋਂ ਲਿਆਂਦੀ ਆ।
ਹੂੰ ਹਾਂਜੀ ਜੀ।
ਇਹ ਕਿਹੜਾ ਪਿੰਡ ਦੱਸਿਆ ਸੀ?
ਕਤਰਾਣੀ। ਕਤਰਾਣੀ
ਕਤਰਾਣੀ ਪਿੰਡ ਤੋਂ, ਕਤਰਾਣੀ ਪਿੰਡ ਤੋਂ ਆਈ ਆ।
ਕਤਰਾਣੀ ਪਿੰਡ, ਠੀਕ ਠੀਕ ਆ।
ਪਹਿਲੇ ਸੂਏ ਪਚਾਨਵੇਂ ਹਜ਼ਾਰ ਦੀ ਤੋਕੜ ਲਿਆਂਦੀ ਆ, ਤਿੰਨਾਂ ਮਹੀਨੇ ਦੀ ਗੱਭਣ ਸੀਗਾ ਤੇ ਗਿਆਰਾਂ ਕਿਲੋ ਧਾਰਾ ਹੈ ਪਹਿਲਣ ਕੋ।
ਹੂੰ ਅੱਛਾ।
ਇੱਕ ਸੂਆ ਉਹਨੇ ਬੰਦੇ ਨੇ ਪੀਤਾ ਵਾ ਤੇ ਅਠਾਰਾਂ ਕਿਲੋ ਦੁੱਧ ਚੋਇਆ ਤੇ ਬੱਚੇ ਦਾ ਬਗੈਰ, ਬੱਚੇ ਤੋਂ ਕੱਢ ਕੇ ਦੁੱਧ।
ਹੂੰ ਵਾਹ,
ਤੇ ਐਤਕੀ ਤੀਜੇ ਸੂਏ ਆ, ਸੂਆ ਤੀਜਾ ਹੋਇਆ।
ਆ ਜਾਓ, ਕੱਢ ਲਓ। ਵੇਖੋ ਜੀ, ਪਰ ਜੋ ਮਰਜ਼ੀ ਹੈ, ਨਸਲ ਬੜੀ ਮੈਂ ਤੇ,
ਹਾਂਜੀ, ਜਾਤ ਬੜੀ ਆ, ਪਿਓਰ ਜਾਤ, ਬਹੁਤ ਜ਼ਿਆਦਾ ਜਾਤ ਆ।
ਬਹੁਤ ਨਸਲ ਮੈਂ ਤੇ ਜੀ।
ਵੇਖੋ ਮੂੰਹ ਕਿੱਥੇ ਰੱਖ ਕੇ ਤੋਰਦੀ ਆ।
ਆ ਵੇ ਵੇਖ ਲਓ,
ਗਿਆਰਾਂ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ, ਜਿਹੜੇ ਉੱਤੇ ਲੈ ਜਾਓ ਵੱਖਰੀ ਗੱਲ ਆ। ਅਜੇ ਕੱਚੀ ਆ ਵੈਸੇ, ਕੱਚੀ ਆ ਜੀ।
ਹਜੇ ਕੱਚੀ ਹੈ ਜੀ, ਪਰ ਪਿੱਛੇ ਗਾਂਹ ਦੇ ਪਿੱਛੇ ਤੇ ਕਰ ਲੈ ਜਾਓ।
ਹਾਂਜੀ,
ਆਣ ਦੋ ਜੀ, ਆਣ ਦੋ। ਖੜਾਏ ਮਣਾ ਇੱਥੇ।
ਆ
ਠੀਕ ਆ,
ਇਹਦਾ ਸੰਦੀਪ ਜੀ ਮੁੱਲ ਆਪਾਂ ਫੋਨ ਤੇ ਕਰਾਂਗੇ, ਇਹਦਾ ਰਹਿੰਦੀ ਕੱਚੀ ਆ ਜੀ, ਕਿਉਂਕਿ ਹੁਣ ਆਪਾਂ ਕਰ ਲਈ ਫੋਨ ਨਿਕਲਦਾ ਨਾ, ਕੋਈ ਭੈਣ ਭਰਾ ਮੰਗੂਗਾ ਤਾਂ ਕਰ ਲਈ ਆਪਣੀ ਮਰਜ਼ੀ ਨਾਲ ਕਰੇ, ਉਹ ਨਹੀਂ ਚੱਕਰ ਕੋਈ।
ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਕੋਈ ਚੱਕਰ ਨਹੀਂ। ਚੰਗੀ ਆ ਮੈਂ, ਚੰਗੀ ਆ ਮੈਂ ਜੀ, ਕੋਈ ਨਹੀਂ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ। ਹਾਂਜੀ, ਇਹਦਾ ਆਪਾਂ ਫੋਨ ਤੇ ਕਰ ਲਾਂਗੇ, ਜੇ ਕੋਈ ਭੈਣ ਭਰਾ ਫੋਨ ਕਰੂ ਨਾ, ਕੱਚੀ ਲੈਣੀ ਚਾਹੂ ਤਾਂ ਉਸ ਹਿਸਾਬ ਨਾਲ ਕਰ ਲਾਂਗੇ ਆਪਾਂ ਗੱਲ।
ਕਰ ਕਰ ਲੈ ਜੀ, ਕਰ ਲੈ। ਠੀਕ ਆ ਗਈ, ਆ ਜਾਓ,
ਆ ਵੀ ਬਸ ਗੋਤਾ ਬੜਾ।
ਤੇ ਗੁੱਟਾ ਮਾਰਦਾ ਨਾ ਬਹੁਤ,
ਆਓ ਜੀ।
ਬਾਕੀ ਥਣ ਦੀ ਕੁਆਲਿਟੀ ਦੇਖੋ, ਪਸਮ ਕਹਿੰਦਾ ਕੱਲਾ ਕੱਲਾ ਵਿੱਥ ਵਿੱਥ ਥਣ ਲੱਗਾ ਪੂਰੀ ਗੇਠ ਵਾਲਾ।
ਹੂੰ
ਹੱਥ ਮਾਰਦਾ ਜਦ ਜਾਂ ਥੱਲੇ ਮਾਰਦੇ ਕੋਈ। ਚਵਾਈ ਬੜੀ ਟੌਪ ਦੀ ਸੰਦੀਪ ਜੀ, ਚਵਾਈ ਵੱਲੋਂ ਨਹੀਂ ਗੱਲ ਕੋਈ,
ਹੂੰ ਹੂੰ ਬਿਲਕੁਲ ਜੀ। ਨਹੀਂ ਠੀਕ ਹੈ,
ਚਵਾਈ ਦਾ ਲੱਪਾਂ ਭਰਦੀ ਹੈ ਕਰਾ ਮੈਂ, ਚਵਾਈ ਥਣਾ ਵੱਲੋਂ ਨਹੀਂ ਚੱਕਰ ਕੋਈ।
ਨਹੀਂ ਠੀਕ ਹੈ, ਦੇਖੀ ਜਾਂਦੀ ਜੀ।
ਫਿਰ ਰੋਜ਼ ਨਾ ਮਾਰ ਥੱਲੇ ਨਾ, ਅਜੇ ਬੌਲੇ ਤੇ ਆ ਦਸ ਕਿਲੋ ਸਟਾਰਟਿੰਗ ਹੀ ਆ ਕੋ।
ਬਾਬਾ ਰਹਿ ਰਹਿਣ ਦੇ, ਕੋਈ ਰਹਿਣ ਰਹਿਣ ਬਸ ਠੀਕ ਆ।
ਹਾਂਜੀ, ਦੁੱਧ ਸਤਾਰਾਂ ਅਠਾਰਾਂ ਕਿਲੋ ਕੱਢੂਗੀ। ਤੇ ਸੰਦੀਪ ਜੀ ਮੁੱਲ ਤੇ ਭਾਵੇਂ ਚਲੋ ਇਹਦਾ ਵੀ ਜਿੰਨਾ ਮਰਜ਼ੀ ਕਰੀਏ, ਇੱਕ ਚਾਲੀ ਕਰੀ ਜਾਈਏ, ਬਤਾਲੀ ਕਰੀ ਜਾਈਏ, ਉਹ ਵੱਖਰੀ ਗੱਲ ਹੈਗੀ। ਇੱਕ ਲੱਖ ਬੱਤੀ ਹਜ਼ਾਰ ਦੇ ਦੀ,
ਜੈ ਜੀ, ਜਾਣ ਲਓ ਬਸ ਤੀਹ ਦੀ।
ਤੀਹ ਦੀ ਹੋ ਜੂ, ਤੀਹ ਦੀ।
ਚਲੋ ਠੀਕ ਆ, ਠੀਕ ਆ, ਆ ਜਾਓ।
ਹਾਂ ਨਾ, ਹਾਂ ਨਾ, ਤੀਹ ਦੀ, ਜਿਹਦੇ ਵਿੱਚੋਂ ਛੋੜ ਕਰਾਂਗੇ ਆਪਾਂ।
ਬਸ ਛੋੜ ਹੀ ਹੋਣੀ।
ਹਾਂਜੀ, ਤੇ ਇੱਕ ਮੈਂ ਅੰਦਰ ਜਾ ਕੱਢ ਪੁੱਤ ਬਾਹਰ ਇਹਨੂੰ।
ਚਲੋ
ਕਰ ਦੇ ਬਾਹਰ।
ਆ ਵੇਖੋ। ਬੱਚਾ ਮਗਰ ਜੀ?
ਇਹਦੇ ਮਗਰ ਕੱਟੀ ਜੇ।
ਕੱਟੀ ਮਗਰ ਆ ਵੇਖੋ।
ਕੱਟੀ ਆ, ਪੰਦਰਾਂ ਦਿਨ ਦੀ ਸੂਈ ਜੇ ਮੈਂ।
ਬਸ ਠੀਕ ਆ ਲਈ ਹੈ ਜੀ। ਠੀਕ ਹੈ, ਚਲੋ।
ਹਾਂਜੀ, ਆ ਕੱਟੀ ਜੇ।
ਦੁੱਧ ਕਿ ਹਾਂਜੀ,
ਇਹਦਾ ਸੰਦੀਪ ਜੀ ਵਿਖਾਵਾ ਘੱਟ ਜੇ ਚੱਡੇ ਦਾ। ਦੁੱਧ ਮੈਂ ਕੋਈ ਦਸ ਕਿਲੋ ਲੱਗ ਗਿਆ, ਚਲ ਆਪਾਂ ਨੌਂ ਕਿਲੋ ਲੈਂਦੇ ਹਾਂ।
ਠੀਕ ਆ,
ਹਾਂਜੀ, ਵਿਖਾਵਾ ਨਹੀਂ ਚੱਡੇ ਦਾ ਇੰਨਾ ਹੈਗਾ, ਤੇ ਬਾਕੀ ਦੁੱਧ ਦਸ ਕਿਲੋ, ਪਰ ਆਪਾਂ ਨੌਂ ਕਿਲੋ ਲਾ ਕੇ ਚੱਲਦੇ ਹਾਂ।
ਬਿਲਕੁਲ। ਨੌ ਲੱਖ ਪਹਿਲਾਂ ਬਾਜੀ, ਬਸ ਬਸ ਆ ਜਾਓ।
ਮੈਂ ਨੇ ਜੀ ਨਹੀਂ ਲਾਇਆ ਸੰਦੀਪ ਜੀ ਆਣ ਕੇ ਥੋੜਾ ਜਿਹਾ ਅਜੇ ਤੇ ਵੱਲ ਦੁੱਧ ਵੈਸੇ ਫਿਰ ਵੀ ਇੰਨਾ ਹੈਗਾ ਇਹਦੇ ਕੋਲ, ਜੇ ਦਿਲ ਦਾ ਲਾ ਗਈ ਤਾਂ ਦੁੱਧ ਵਧਾਊਗੀ ਅਜੇ ਵੈਸੇ।
ਹੂੰ ਹੂੰ
ਚਲੋ ਇੰਨਾ ਦੁੱਧ ਹੈਗਾ ਵਾ, ਪਰ ਇਹਦਾ ਮੁੱਲ ਬੜਾ ਹਿਸਾਬ ਦਾ ਜੀ।
ਕਿੰਨੇ ਜੀ?
ਮੁੱਲ ਦਾ ਪਝੱਤਰ ਹਜ਼ਾਰ, ਹਾਂ ਨਾ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੇਣੀ ਆ।
ਸੱਤਰ ਜੋ ਇੱਕ ਹਜ਼ਾਰ ਛੋੜ, ਇੱਕ ਹਜ਼ਾਰ ਛੋੜ।
ਚਲੋ ਠੀਕ ਠੀਕ ਆ।
ਦੁੱਧ ਨੌਂ ਕਿਲੋ ਮਿਣ ਕੇ ਖੜੇ ਆਣ ਕੇ ਵੀਰ ਹਾਂਜੀ, ਮਗਰ ਕੱਟੀ ਹੋਊ ਇਹਦੇ, ਪੰਦਰਾਂ ਦਿਨਾਂ ਦੀ ਸੂਈ।
ਚਲੋ ਬਸ ਠੀਕ ਆ ਬਾਜੀ। ਲਓ ਜੀ, ਆਹ ਬੱਚਾ ਨਾ ਜੀ। ਚਲੋ ਬਸ ਠੀਕ ਆ, ਬਸ ਠੀਕ।
ਹਾਂਜੀ, ਆ ਕੱਟੀ ਜੀ, ਜਿਹੜਾ ਮਰਜ਼ੀ ਆ ਤਸੱਲਾ ਕਰਕੇ ਆਪਣੀ ਕਰੇ। ਹਾਂਜੀ
ਦੇਖੋ ਜੀ, ਆਹ ਪਸ਼ੂ ਬਾਈ ਕੋਲ ਬੜੇ ਬੜੇ ਸੋਹਣੇ ਪਸ਼ੂ ਆ, ਪਰ ਚੁਆਈ ਚੈੱਕ ਬਸ ਆਪਦੀ ਕਰਕੇ ਤਸੱਲੀ, ਹਨਾ ਭਾਜੀ?
ਹਾਂਜੀ ਹਾਂਜੀ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ।
ਹਾਂਜੀ ਹਾਂਜੀ,
ਜਿਹੜੀ ਗੱਭਣ ਉਹਦੀ ਥਣਾਂ ਦੀ ਗਰੰਟੀ ਹੋਊਗੀ, ਬਾਕੀ ਆਪਣੀ ਤਸੱਲਾ ਕਰਕੇ ਖੜੇ ਕੋਈ ਆਣ ਕੇ।
ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਾਂਜੀ,
ਚਲੋ ਨੰਬਰ ਜੀ?
ਨੰਬਰ ਅਠਾਨਵੇਂ ਸੱਤ ਸੌ ਵੀਹ ਚੁਰਾਨਵੇਂ ਸੱਤ ਚੌਂਤੀ, ਦੂਜਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ।
ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।